ਸਤਨਾਮ ਸਿਰਿਵਾਹ ਹੈ ਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆ ਸੱਚ ਜੁਗਾ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁਪੇ ਚੁਪ ਨਾ ਹੋਵਈ ਜੇ ਲੈ ਰਹਾ ਲਿਵਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸੈ ਸਿਆਣ ਪਲ ਲਗ ਹੋਇ ਤਾਇਕ ਨ ਚੱਲੇ ਨਾਲ ਕਿਸਿਆਰਾ ਹੋਈਏ ਕਿ ਕੁੜੇ ਟੁੱਟੇ ਪਾਰ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੇ ਵਿੜਿਆਈ ਹੁਕਮੀ ਉਤਮ ਨੀਚ ਹੁਕਮ ਲਖ ਦੁੱਖ ਸੁਖ ਪਾਈ ਹੈ ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪੁਵਾਈ ਹੈ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਏ ਨਾਨਕ ਹੁਕਮੇ ਜੇ 부জে ਤਾ ਹਮੇ ਕਹਿ ਨ ਕੋਏ ਗਾਵੇ ਕੋ ਤਾਣ ਹੋਏ ਕਿਸੇ ਤਾਣ ਗਾਵੇ ਕੋ ਦਾ ਜਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆ ਚਾਰ ਗਾਵੇ ਕੋ ਵਿਦਿਆ ਵਿਕਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਵੇ ਕੋ ਜਾਪੈ ਦਿਸੇ ਦੂਰ ਗਵੇ ਕੋ ਵੇਖੇ ਹਾਦਰਾ ਹਾ ਦੂਰ ਕਥਨਾ ਕਥੀ ਨਾ ਆਵੇ ਤੋ ਢ ਕਥ ਕਥ ਕਥੀ ਕੋ ਟਿਕੜ ਕੋਟ ਦਿੰਦਾ ਦੇ ਲੈਂਦੇ ਥਕ ਪਾਏ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਗਮ ਚਲਾਏ ਰਹਾ ਨਾਨਕ ਵਿਖਸੇ ਵੇ ਪਰਵਾਹ ਸੱਚਾ ਸਾਹਿਬ ਸਤਿਨਾਏ ਪਖਿਆ ਪੋ ਅਪਾਰ ਅੱਖੇ ਮੰਗੇ ਦੇ ਦੇ ਦਤ ਕਰੇ ਦਤਾਰ ਫਿਰ ਕੇ ਅੱਗੇ ਰਖੀਏ ਜਿਸ ਦੇ ਦਰਬਾਰ ਮੋਕੇ ਬੋਲਣ ਬੋਲੀਏ ਜਿਸ ਸੁੰਤਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਵਢਾਈ ਵਿਚਾਰ ਕਰਮੀਆਂ ਵੇ ਕੱਪੜਾ ਸਨਦੀ ਮੁਖ ਦਵਾਰ ਨਾਨਕ ਐਵੇਂ ਜਾਣੀ ਸਬਾਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨੰਗਵਿਏ ਗੁਣੀ ਨਿਦਾਨ ਗਵਿਏ ਸੁਣੀ ਮਨ ਰੱਖੇ ਭਾਉ ਦੁਖੋ ਪਰ ਹਰ ਸੁਖ ਘਰ ਲੈ ਜਾਏ ਗੁਰਮਖ ਅਨੰਦ ਗੁਰਮਖ ਵੇਦ ਗੁਰਮਖ ਰਿਆ ਸਮਾਈ ਗੋਰੀ ਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜਹੋ ਜਾਣਾ ਆਖਾ ਨਹੀਂ ਕਹਿਣਾ ਕਥਣਾ ਨਹੀਂ ਗੁਰਾ ਇੱਕ ਦੇਵ ਜਾਈ ਸੁਬਨਾ ਜੀਆ ਕੋ ਇੱਕੋ ਦਾਤਾ ਸੋ ਮੈਂ ਵਿਸਰਨਾ ਜਾਈ ਤਿਸ ਨਾਮਾ ਜਿਤ ਸਭਾ ਵਾ ਬਿਣ ਪਾਣੇ ਕੇ ਨਾਈ ਕਰੀ ਜੈਤੀ ਸਿਸ਼ਟੁ ਪਾਈ ਵੇਖਾ ਬਿਣ ਕਰਮਾ ਕੈ ਮਿਲੇ ਲਈ ਮਤ ਵਿਚਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾਂ ਜੀਆਂ ਦਾ ਇੱਕੋ ਦਾਤਾ ਸੋ ਮੇ ਵਿਚਰ ਨਾ ਜਾਈ ਜੇ ਜੁਗਚਾਰੇ ਆਰ ਜਾ ਹੋਰ ਸੁਣੀ ਹੋਏ ਨਵਖੰਡਾ ਵਿਚ ਜਾਣੀਏ ਨਾ ਚੱਲੇ ਸਭ ਕੋਏ ਚੰਗਾ ਨਾ ਰਖਾਇ ਕੇ ਜਸ ਕੀਰ ਜਗਲੇ ਜੇ ਇਸ ਨਦਰ ਨਾ ਆਵੇ ਤਵ ਤਨ ਪੂਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਮੰਤਿਆ ਗੁਣ ਦੇ ਤੇ ਕੋਈ ਨਾ ਸੁਜੈ ਜੇ ਸੁਗੁਣ ਕੋਈ ਕਰੇ ਸੁਣਿਆ ਸਿਤ ਪੀਰ ਸੁਰਨਾਥ ਸੁਣਿਆ ਤਰਤਵਲਾ ਆਕਾਸ ਸੁਣਿਆ ਦੀਪ ਦੀਪ ਲੋਪਤਾਲ ਸੁਣਿਆ ਪਉ ਨਾ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਿਰ ਬ੍ਰਹਮੈੰਦ ਸੁਣਿਆ ਮੁਕਸਲੰ ਮੰਦ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਤ ਸਿਮਰਤ ਵੇਦ ਨਾਨਕ ਭਗਤਾ ਸੁਦਾ ਵਿਗਾਸ ਸੁਣਿਆ ਦੁਪ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਸੁਖ ਕ੍ਰਿਸ਼ਨਾਨ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲੱਗ ਸੇ ਧਿਆਨ ਨਾਨਕ ਭਗਤਾ ਸੁਦਾ ਵਿਗਾਸ ਸੁਣਿਆ ਦੁਪ ਪਕ ਕਾ ਨਾਸ ਸੁਣਿਆ ਸਰਾਗੁਨਾ ਕੇ ਦਾ ਸੁਣਿਆ ਸੇਤ ਪੀਰ ਪਾਸਾ ਆਂਦੇ ਪਵੇਰਾ ਸੁਨੇਹਾ ਅਥਵਸਗਾ ਨਾਨਕ ਭਗਤਾ ਸਦਾ ਵਿਕਾਸ ਸੁਨੇਹ ਦੂਪ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪੀਛੇ ਪਸਦਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਬਹਿਰ ਨ ਵਿਚਾਰ ਐਸਾ ਨਾ ਮਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਣ ਕੀ ਸੋਧ ਮੰਨੇ ਮੋਟਾ ਨ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨਾ ਮਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਖ ਨਾ ਪਾਏ ਮੰਨੇ ਪਤਸੀ ਉਪਰ ਗੱਡ ਜਾਏ ਮੰਨੇ ਮੰਗ ਨਾ ਚੱਲੇ ਪੰਥ ਮੰਨੇ ਧਰਮੋਂ ਸੇਤੀ ਸੰਬੰਧ ਐਸਾ ਨੰਨ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰ ਸਦਾ ਆਰਾ ਮੰਨੇ ਤਰ ਤਾਰੇ ਗੁਰ ਸਿੱਖ ਮੰਨੇ ਨਾਨਕ ਭਾਵੇ ਨਾ ਭੇਖ ਐਸਾ ਨਾਮ ਨਿਰੰਡਰਿੰਦੇ ਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਵਾਨ ਪਤ ਪ੍ਰਦਾਨ ਪੰਜ ਪਾਵਦਰਗੇ ਮਾਨ ਪੰਜੇ ਸੁਰਦਰ ਜਾਨ ਪੰਜਾ ਕਗਰੇ ਤੇ ਧਿਆਨ ਹੋ ਜੇ ਕੋ ਕਹਿ ਕਰੇ ਵਿਚਾਰ ਕਰਦੇ ਕਿ ਕੰਨੈ ਸਮਾਲਾ ਧੋਲ ਧਰਮੰਦਿਆ ਕਾ ਪੂਤ ਸਤੋਕ ਸਾਬਰ ਕੇ ਜਿੰ ਸੂਤ ਜੇ ਕਬੂਜੇ ਹੋਵੇ ਸਚਿਆ ਤਵਲੇ ਉੱਪਰ ਕੇਤਾparat ਤ੍ਰਤੀ ਹੋਰ ਪਰੇ ਹੋਰ ਹੋਰ ਇਸਤੇ ਭਾਰਤ ਲੈ ਗਉਣ ਜੋ ਜੀ ਜਸ ਰੰਗਾ ਕੇ ਨਾਮ ਸੁਭਨਾ ਲਿਖ ਉੜੀ ਕਲਾ ਮਹੇ ਲਖ ਜਾਣੇ ਹੋਏ ਨੇ ਕਾਲਿਕਾ ਕੇਤਾ ਓਏ ਕੇਤਾ ਤਨ ਸੁਆਲੇ ਰੂਪ ਕੇਤੀ ਤਾ ਜਾਣ ਕੋਣ ਕੂਤ ਕੀਤਾ ਪਸਾਓ ਇੱਕ ਕਵਾ ਤੁਸੀਂ ਤੇ ਹੋਈ ਲਖ ਦਰਿਆ ਕੁਦਰਤ ਕਾ ਮਣ ਕਾ ਵਿਚਾਰ ਵਾਰਨ ਜਾਵਾ ਇੱਕ ਵਾਰ ਜੋ ਤੁਪ ਭਾਵੇ ਸਈ ਭਲੀਕਾਰ ਤੁਸ ਸਲਾਮਤ ਨਰੰਕਾਰ ਸੰਜਪ ਸੰਗ ਪਾਓ ਅਸੰਘ ਕੂਜ ਸਤਪ ਤਾਓ ਸੰਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮੰਨ ਰੇ ਉਦਾਸ ਸੰਖ ਭਗਤ ਗੁਣ ਗਿਆਨ ਵਿਚਾਰ ਅਸੰਸਤੀ ਅਸੰਸਦਤਾਰ ਸੰਖ ਸੂਰਮੋ ਭਕਸਾਰ ਸੰਖ ਮੋਹ ਲਿਵ ਲਾਇ ਤਾਰ ਕੁਦਰਤ ਕਮਣ ਕਾ ਵਿਚਾਰ ਵਰਨ ਜਾਵਾ ਇਕ ਵਾਰ ਜੋਤੁ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਮੂਰਖ ਅੰਧ ਕੋਰ ਸੰਖ ਚੋਰ ਹਰਾਮ ਕੋਰ ਅਸੰਗ ਅਮਰ ਕਰ ਜਾਏ ਜੋਰ ਸੰਗਲ ਵਢ ਤਿਆ ਕਮਾਏ ਅਸੰਗ ਪਾਪੀ ਪਪ ਕਰ ਜਾਏ ਅਸੰਗ ਕੂੜਿਆਰ ਕੂੜੇ ਫੇਰਾਏ ਸੰਗਮਲੇ ਸਮਲ ਫਕ ਖਾਏ ਅਸੰਗ ਨਿੰਦਕ ਸਿਰ ਕਰੇ ਪਾਰ ਨਾਨਕ ਨੀਜ ਕਹਿ ਵਿਚਾਰ ਵਰਨ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਵਾ ਸੰਥਾਵ ਅਗਮ ਅਗਮ ਅਸੰਖਲੋ ਅਸੰਖਿਆ ਸਿਰਪਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾਸੇ ਸੰਜੋਗ ਖਾਣ ਜਿਨ ਐਲੇ ਕੇਸ ਤਿ ਸਿਰ ਨਾਇ ਜਿਵ ਫਰਮਾਏ ਤਿ ਉਤਿ ਪਾਏ ਜਿਤਾ ਕੀਤਾ ਤੇਤਾ ਨਵੇਂ ਨਵੇਂ ਕੋ ਨਹੀਂ ਥਾ ਕੁਦਰਤ ਕਮਣ ਕਹਾ ਵਿਚਾਰ ਵਾਰਿਆਂ ਦਾ ਵਾ ਇੱਕ ਵਾਰ ਜੋਤਿ ਤੁਪ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪ੍ਰਿਏ ਹੱਥ ਪੈਰ ਤੰਦੇ ਪਣੀ ਧੋਤੇ ਉਤਰਸ ਖੇ ਮੂਤਪਲੀ ਤੀ ਕੱਪੜ ਹੋਏ ਦੇ ਸਭ ਲਈ ਅਹ ਤੋਏ ਪ੍ਰਿਏ ਮਤ ਪਾਪਾਂ ਸੇ ਸੰਗ ਅਤੋਪੇ ਨਵੇਂ ਕੇ ਰੰਗ ਪੁੰਨੀ ਪੱਪੀ ਅਖਣ ਨਾਏ ਕਰ ਕਰ ਕੰਨਾ ਲਿਖ ਲੈ ਜਾਓ ਆਪੇ ਵੀ ਜਾ ਪਈ ਖਾਓ ਨਾਨਕ ਹੁਕਮੀ ਆਉ ਜਾਓ ਤੀਰ ਦਬ ਤਿਆ ਦੰਦਾਨ ਅੰਜ ਗਪਾਵੇ ਦਿਲ ਕਾਮਾਨ ਖੁਣਿਆ ਮਨਿਆ ਮਨ ਕੀਤਾ ਭਾਵ ਅੰਤਰਗਤ ਤੀਥ ਮਲਨਾ ਸਭ ਗੁਣ ਕਿ ਤੇਰੇ ਮੇ ਨਹੀਂ ਕੋਏ ਵਿਣ ਗੁਣ ਕੇਤੇ ਭਗਤ ਨਾ ਹੋਏ ਸੁਆ ਸਤ ਬਾਣੀ ਵਰਮਾ ਸਤ ਸਵਾ ਸਦਾ ਮੰਚਾਓ ਕਮਣ ਸੁਵੇਲਾ ਵਖਤ ਕਮਣ ਕਉ ਤਿਤ ਕਵਣ ਵਾਰੋ ਕਮਣ ਸੇ ਰੁੱਤੀ ਮ ਕਵਣਾ ਜਿਤੋ ਆਕਾਰ ਵੇਲ ਨ ਪਈਏ ਪੰਡਤੀ ਜੇ ਹੋਵੇ ਲੇਖ ਪ੍ਰਾਣ ਵਖਤ ਨ ਪਈਆ ਕਾਦੀਆਂ ਜੇ ਲਿਖਣ ਲੇਖ ਰਾਣ ਤਿਤ ਵਾ ਨੋ ਕੀ ਜਾਣੈ ਰਤਮਾ ਨ ਕੋਈ ਜਗਰਤਾ ਸ੍ਰਿਸ਼ਟੀ ਕੋ ਸੱਜੇ ਆਪੇ ਜਾਣੈ ਸੋਏ ਕਿਉ ਕਰਖਾ ਕਿਉ ਸਲਾਹੀ ਕਿਉ ਵਰਨੇ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂਸਿਆਣਾ ਵੱਡਾ ਸਾਹਿਬ ਵੱਡੀ ਨਹੀਂ ਕੀਤਾ ਜਕਾ ਹੋਵੇ ਨਾਨਕ ਜੀ ਕੋ ਆਪੋ ਜਾਣੇ ਅਗੇ ਗੈਣਾ ਸੋਹੇ ਪਤਾਲ ਪਤਾਲ ਲਗ ਅਗਾਸ ਅਗਾਸ ਊੜਕ ਊੜਕ ਭਾ ਥਕੇ ਵੇਦ ਕਹਿਣ ਇੱਕ ਬਾਤ ਸੇ 18 ਕਹਿਣ ਕਿ ਤੇਬਾ ਸੁਨੇਕਤਾਤ ਲਿਖਾ ਹੋਏ ਤਾਂ ਲਿਖਿਆ ਲਿਖੇ ਹੋਏ ਬਣਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਰਾਹੀ ਸਲਾਹ ਇਤੀ ਸੁਤ ਨਾ ਪਾਈਆ ਨਦੀਆਂ ਤੇ ਵਾ ਪਾਵੇ ਸੁੰਦ ਨਾ ਜਾਣੇ ਸੁ ਸਤ ਸੁਤਾਨ ਗੇਰਾ ਸਿਤੀ ਮਲਤਨ ਕੀੜੀ ਤੁਲਨਾ ਹੋਵਣੀ ਜਿਸ ਮਨੋਂ ਨ ਅਵਸਰੇ ਅਤਨ ਸੁਤੀ ਕੈਨ ਅੰਤ ਅੰਤ ਨਾ ਕੰਨੇ ਦੇਨੰਤ ਅੰਤ ਨਾ ਮੈਂ ਕੰ ਸੁਨੰਤ ਅੰਤ ਅੰਤ ਨੰ ਜਾਪੇ ਕੀ ਮਨਮੰਤ ਅੰਤ ਨਾ ਜਾਪੇ ਗਿਤਾ ਕਾਰ ਅੰਤ ਨੰ ਜਾਪੇ ਪਰਾਵਾਰ ਅੰਤ ਨਾ ਕੰਨੇ ਕੇਤੇ ਬਿਰਲਾਏ ਤਾਂਕੇ ਅੰਤ ਨਾ ਪਾਏ ਜੈ ਇਹ ਅੰਤ ਨਾ ਜਾਣੇ ਕੋਏ ਬੋਤਾ ਕਈਏ ਬੋਤਾ ਹੋਏ ਵੱਡਾ ਸਹਿ ਉੱਚਾ ਥਾਂ ਉੱਚੇ ਉੱਪਰ ਉੱਚਾ ਨਾਨ ਇਹ ਬੜਾ ਉੱਚਾ ਹੋਵੇ ਕੋਏ ਏਤੀ ਸੂਚੇ ਕੋ ਜਾਣੇ ਸੋਏ ਜੇਵੜਾ ਆਪ ਜਾਣੇ ਆਪ ਆਪ ਨਾ ਅੰਕ ਨਦਰੀ ਕਰਮੀ ਦਾਤ ਬਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤਨੰਤ ਮਾਇ ਕੇਤੇ ਮੰਗੇ ਜੋਤ ਅਪਾਰ ਕੇਤੇ ਗੰਦੇ ਵਿਚਾਰ ਕੇਤੇ ਖਮ ਟੁਟੇ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੁਰਖਾਈ ਖਾਏ ਕੇਤਿਆਂ ਦੁਖੂ ਸਦਮਾਰਾ ਹੈ ਪੈਦਾ ਤੇਰੀ ਦਤਾਰਾ ਬੰਦ ਖਲਾਸੀ ਭਾਣੇ ਹੋਏ ਹੋਰਾ ਗਿਣਾ ਨਾ ਸਕੇ ਕੋਏ ਜੇ ਕੋ ਖਾਇ ਕੱਖਣ ਪਾਏ ਉਹ ਉਹ ਜਾਣੇ ਜੇ ਤੇ ਮੋਇ ਮੁੱਖਾਏ ਆਪੇ ਜਣੇ ਆਪੇ ਦੇ ਅੱਖੇ ਸੇ ਵੇਖੇ ਈਕੇ ਜਿਸਨੋਂ ਬਖਸੇ ਸਿਸਲਾ ਨਨ ਪਸੈ ਪਸਉ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਪਰਿਅ ਅਮੁੱਲ ਪੰਡਾਰ ਅਮੁੱਲਾਵੇ ਅਮੁੱਲੇ ਜੈ ਅਮੁੱਲ ਪਿਆ ਅਮੁੱਲੇ ਸਮਾ ਹਏ ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤਲ ਅਮੁੱਲ ਪ੍ਰਮਾਣ ਅਮੁੱਲ ਬਖਸੀ ਸੇ ਅਮੁੱਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰੇ ਲਿਵ ਲਾਏ ਅਕੇ ਵੇਦ ਪਾਠ ਪ੍ਰਾਣ ਅਕੇ ਪੜੇ ਕਰੇ ਬਖਿਆਣ ਅਕੇ ਵਰਮੇ ਅਕੇ ਇੰਦ ਅਕੇ ਗੋਪੀ ਤੇ ਗੋਵਿੰਦ ਅਕੇ ਇਸਰਾ ਕੇ ਸਿੱਧ ਅਕੇ ਕਿਤੇ ਕਿਤੇ ਬੁੱਧ ਅਕੇ ਦਨ ਅਕੇ ਦੇਵ ਅਕੇ ਸੁਰ ਨਰ ਮੁੰਡਨ ਸੇਵ ਕਿਤੇ ਅਕੇ ਅਖੰਡ ਪਾਏ ਕਹਤੇ ਕਿਤੇ ਕਹਿ ਕੇ ਉਧਮ ਉਧ ਜਾਏ ਤੇ ਗੀਤੇ ਹੋਰ ਕਰਨ ਨਾ ਤਾਂ ਸਕੇ ਨਾ ਕਈ ਕਹਿ ਜੇਵੜ ਭਾਵੇ ਤੇਵੜ ਹੋਏ ਨਨਕ ਜਾਣ ਸੱਚਾ ਸੋਏ ਜੇ ਕੋ ਆਖੇ ਬੋਲ ਵਿਗੜ ਤਾਂ ਲਿਖਿਆ ਸਿਰ ਗਵਾਰਾ ਗਵਾਰ ਸੋਦਰ ਕੇਹਾ ਸੋ ਕਰ ਕੇਹਾ ਜਿਤ ਬੈਸਰ ਸਮਲੇ ਵਜੇ ਨਾ ਅਨੇਕ ਸੰਖਾ ਕ ਤੇ ਵਣ ਹਾਰੇ ਕੇਤੇ ਰਾਗ ਪਰਿਸੋ ਕਈਨ ਕੇਤੇ ਗਾਵਣ ਹਾਰੇ ਗਤੁਨ ਪਣ ਪਣੀ ਬੈ ਸੰਤਰ ਗਾਵੇ ਰਾਜ ਧਰਮ ਦਵਾਰੇ ਗਾਵੇ ਚਿਤ ਗੁਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੇ ਸਰਬ੍ਰਮਾ ਦੇਵੀ ਸੋ ਸਦ ਸਾਰੇ ਗਾਵੇ ਇਨ ਦਸਨ ਬੈਠੇ ਦੇਵਤਾ ਦਰਨਾਲੇ ਗਾਵੇ ਇਸ ਮਦੀ ਅੰਦਰ ਗਉ ਸਾਧ ਵਿਚਾਰੇ ਗਉ ਜਤੀ ਸਤਿ ਸੰਤੋਖੀ ਗਾਵੇ ਗਵੀਰ ਕਰਾਰੇ ਗਾਵਨ ਨ ਪੰਡਤ ਪੜਨ ਰਖੀ ਸਰ ਜੁਗਤੀ ਗਵੇਦਾ ਨਾਲੇ ਗਾਵੇ ਮੋਹਣਿਆ ਮਨਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨ ਪਾਇ ਤੇਰੇ 68 ਤੀਰਥ ਨਾਲੇ ਗਾਵੇ ਜੋਦਮਾ ਬਸੂਰਾ ਗਾਵੇ ਖਾਣੀ ਚਾਰੇ ਗਾਵੇ ਕੰਡ ਮਨਵਰ ਪੰਡਾ ਕਰ ਕਰਕੇ ਤਾਰੇ ਸੈਤ ਜੁਦਨ ਗਾਵੇ ਜੋਦੁ ਭਾਵਨਰ ਤੇਰੇ ਭਗਤ ਸਾਲੇ ਹੋਰ ਕਿਤੇ ਗਾਉਨਾ ਸੇਮ ਜਿਤਨਾ ਹੁਨਾ ਨਾਨਕ ਐ ਵਿਚਾਰੇ ਸੋਈ ਸੋਈ ਸੁਦਸ ਸਾਈਬ ਸੱਚਾ ਸੱਚੀ ਨਾਈ ਹੈ ਬੀ ਹੋਸੀ ਜਨ ਜਸੀਰ ਜਨ ਜਿ ਨਚਾਈ ਰੰਗੀ ਰੰਗੀ ਭਾਤੀ ਕਰ ਕੰਸੀ ਮਾ ਜਿਨੇ ਉਪਾਈ ਕਰ ਕਰ ਵੇਖਾ ਗੀਤਾ ਆਪਣਾ ਜਿਤਸ ਦੀਵੜਿਆਈ ਜੋ ਸੁਭਾਵੇ ਸੋਈ ਕਰਸੀ ਹੁਕਮਾ ਨਾ ਕਰਨਾ ਜਾਈ ਸੋਪਾ ਸੋ ਸਪਾ ਸਾਬ ਨਾਨ ਕਰ ਰਜਾਈ ਮੁੰਦਸਤੋ ਸਰਮਪਤ ਚੋਲੀ ਧਿਆਨ ਕੀ ਕਰੇ ਵਿਭੂਤ ਖਿੰਤਾ ਖਾਲ ਕੁਆਰੀ ਕਾਇਆ ੨ੁਗਤ ਡੰਡਾ ਵਰਤੀਤ ਆਈ ਪੰਤੀ ਸਗੁਜ ਮਾਤੀ ਮਨ ਜੀਤੇ ੨ੁਗ ਜੀਤ ਅਦੇਸਿ ਸੇ ਆਦੇਸ ਆਦਾ ਨਿਲ ਨਾ ਨਾਤ ੨ੁਗ ਦੇ ਕੋ ਵੇਸ ੨ੁਗਤ ਗਿਆਨ ਦਿਆ ਭੰਡਾਰਨ ਘਟ ਘਟ ਵਾਜੇ ਨਾਦ ਆਪ ਨਾਥ ਨਾਥੀ ਸਭਜਾ ਕੀ ਰਸ ਦਵਾਰ ਸਾਧ ਸੰਜੋਗ ਜਦ ਕਰ ਚਲਾਵੇ ਲਖੇ ਆਵੇ ਭਾਗ ਅਦੇਸਿ ਸੇ ਆਦੇਸ ਆਦ ਨਿਰਨਾ ਨਾਤ ਜੁਗ ਜੁਗ ਇੱਕੋ ਵੇਸ ਇਕ ਮੈਂ ਜੁਗਤ ਵਿਆਹੀ ਤੇ ਤੇਲੇ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲੈ ਦੀ ਬਾਣ ਜੀਵ ਤਿਸ ਭਾਵੇ ਤਿਉ ਚਲਾਵੇ ਜਿਉ ਹੋਵੇ ਪਰਮਾਨ ਉਹ ਵੇਖੇ ਉਹਨਾਂ ਨਦਰਨਾ ਆਵੇ ਬੁਤਾ ਹੈ ਵਿਡਾਣ ਅਦੇ ਇਸੇ ਆਦੇਸ ਆਦ ਨਿਰਨਾ ਨਾਤ ਜੁਗ ਜੁਗ ਇੱਕੋ ਵੇਸ ਆਸਣ ਲੋਲੇ ਭੰਡਾਰ ਜੋ ਕਿਸ ਪਾਇਆ ਸੋ ਇੱਕਾ ਵਾਰ ਕਰ ਕਰ ਵੇਖੇ ਸਿਰਜਣ ਹਰ ਅਨੰ ਸੱਸੀ ਹੀ ਸੱਚੀ ਕਾਰ ਅਦੇਸਤਿ ਸੇ ਅਦੇਸ ਆਦ ਨਿਲ ਨਾਨਹਤ ਜੁਗ ਜੁਗੇ ਕੋ ਵੇਸ ਇਕ ਜੀਵ ਲਖ ਹੈ ਲਖ ਹੋਵੇ ਲਖ ਵੀਸ ਲਖ ਲਗੜਾਖੀ ਹੈ ਇਕ ਨਾਮ ਲਿਖ ਦੀਸੈ ਤੇਰੇ ਪਤ ਪਵੜੀਆਂ ਚੜਿਏ ਹੋਏ ਕਿਸ ਸੁਣ ਗੱਲਾ ਆਕਾਸ ਕੀ ਕਿਟਾਈ ਰੀਸ ਨੰਨ ਧਰੀ ਪਾਈਏ ਕੁੜੀ ਕੁੜਾ ਠੀਸ ਅੱਖਾਂ ਜੋਰ ਚ ਪੈਣਾ ਜੋਰ ਜੋ ਨ ਮੰਗਣ ਦੇ ਨ ਜੋਰ ਜੋਰ ਨਾ ਪੀ ਜੀਵਨ ਬੰਨਣਾ ਜੋਰ ਜੋਰ ਨਾ ਰਾਜ ਮਲ ਮਨਸੋਰ ਜੋ ਨ ਸੁਸੀ ਗਿਆਨ ਵਿਚਾਰ ਜੋ ਨ ਜੁਤੀ ਸੂਤੇ ਸੰਸਾਰ ਅਜ ਸਾਥ ਜੋਰ ਕਰ ਵੇਖੇ ਜੋਇ ਨਨਕ ਉਤਮੁ ਨਿਜ ਨ ਕੋਇ ਰਾਤੀ ਰੂਤੀ ਤਿਤਿ ਵਾਰ ਪੰਪਣੀ ਅਗਨੀ ਬਤਾਲਾ ਤਿਸੁ ਵਿਚਿ ਅਤਰ ਤਿਥਾ ਪਰ ਕੀ ਧਰਮਸਾਲ ਤਿਸੁ ਵਿਚਿ ਜੀ ਜਿਕੇ ਰੰਗ ਤਿਨਕੇ ਨਾਮ ਨੇਕ ਨੰਤ ਕਰਮੀ ਕਰਮੀ ਹੋਇ ਵਿਚਾਰ ਸਚਾ ਸਚਾ ਦਰਬਾਰ ਜਥੇ ਸੁਣ ਪੰਚ ਪਰਵਾਨ ਨਦਰੀ ਕਿਰਮਾ ਬਿਨਿਸ਼ਾਨ ਕਟ ਪਕਾਈ ਇਥੇ ਪਾਏ ਨਨ ਗਾਇਆ ਜਾ ਪਹਿ ਜਾਏ ਧਰਮ ਖਾਂਡ ਕਾਏ ਧਰਮ ਗਿਆਨ ਖਾਂਡ ਕ ਅਖ ਕਰਮ ਕੇਤੇ ਪਣ ਪਣੀ ਵੇਸ ਅੰਤਰ ਕੇਤੇ ਕੰਮ ਹੈਸ ਕੇਤੇ ਵਰ ਮੇ ਘੜਤ ਘੜੀਏ ਰੂਪ ਰੰਗ ਕੇ ਵੇਸ ਕੇਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕਿਤੇ ਦੇਵੀ ਵੇਸ ਕੇਤੇ ਦੇਵਦਨ ਮੁੰਨ ਕੇਤੇ ਕੇਤੇ ਰਤਨ ਸਮੁੰਦ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਥ ਨਿਰੰਦ ਕੇਤਿਆਂ ਸੁੱਤੀ ਸੇਵਕ ਕੇਤੇ ਨਾਨਕੰਤ ਨਾ ਅੰਤ ਗਿਆਨਖੰਡ ਮੈਂ ਗਿਆਨ ਪਰਚਾਂਡ ਤਿਥੇ ਨਾਦ ਬਨੋਦ ਕੁੰਡ ਆਨੰਦ ਸਰਮਖੰਡ ਕੀ ਬਾਣੀ ਰੂਪ ਤਿਥੇ ਘੜੀਏ ਘੜੀਏ ਬਹੁਤ ਅਨੂਪ ਤਾਂ ਕਿ ਅੰਕਿ ਅੱਲਾ ਕਥਿਆ ਨਾ ਜਾਏ ਜੇ ਕੋ ਕਹਿ ਪੀ ਸਪਸਤਾਏ ਕਿਥੇ ਘੜੀਏ ਸੁਤਸਮਤ ਮਨ ਬੁੱਧ ਤਿਥੇ ਘੜੀਏ ਸੁਰਾ ਸਿਦਾ ਕੀ ਸਬਦ ਕਰਮਖੰਡ ਕੀ ਬਾਣੀ ਜੋਰ तेते हो न नको होध महा बसूर तिन मैं राम रहा भरपूर कितो सीतो सीता में मामाए ता के रूप न कथने जाए ना उमर न ठगे जाये के राम से तिथे मनवाए जिथे भगतो सलो करे न नमन सोए ਸਤਖੰਡ ਨਵ ਸੇਂਦਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਵਰ ਪਾੰਡ ਜੇ ਦੇਖ ਕੋ ਕਥੇ ਤਾਤ ਨਾੰਤ ਤਿੱਥੇ ਲੋਲ ਅਕਾਰ ਜਿਵ ਜਿਵ ਹੁਕਮ ਤਿ ਵੇ ਤਿ ਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਧੀਰ ਸੁਨਿਆਰ ਅਹਰ ਮਤ ਵੇਧ ਹਤਿਆਰ ਪੋਖ ਲਗਨੀ ਤਪਤਾ ਪੰਡਾ ਫੋ ਮ੍ਰਿਤ ਟਟਾਲ ਘੜੀਆ ਸਬਦ ਸੱਚੀ ਟਕਸਾਲ ਜਿੰਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਤਾ ਤਰਤ ਮਹਾਤ ਦਿਸਤਰ ਰਾਦੁਈ ਦਾਈ ਦਾਇਆ ਖਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵੱਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਸਕਤ ਕਾਲ ਨਾਨਕ ਤੇ ਮੁਖ ਉਜਲੇ ਕੈਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਸਕਤ ਕਾਲ ਨਾਨਕ ਤੇ ਮੁਖ ਉਜਲੇ ਕੈਤੀ ਛੁੱਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ